ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਪਿਛਲੀ ਵੀਡੀਓ ਅਸੀਂ ਬਣਾਈ ਸੀ ਕਿਹੜੇ PPP ਵਾਲੇ Colleges ਹੈਗੇ ਆ, ਜਿਹੜੇ ਕੰਸਰਨਸ ਹੈਗੇ ਆ, ਬਟ ਉਹਦੇ ਤੇ ਵੀ ਨਾ ਕਹਿੰਦੇ ਨਾ ਸਵਾਲ ਨਹੀਂ ਮੁੱਕਣੇ ਜਦੋਂ ਤੱਕ ਤੁਹਾਡਾ ਬੱਚਾ ਬਾਹਰ ਨਹੀਂ ਪਹੁੰਚ ਸਕਦਾ। ਪਿਛਲੀ ਵੀਡੀਓ ਦੇ ਨਾਲ ਰਿਲੇਟਡ ਇਹ ਵੀਡੀਓ ਹੈਗੀ। ਕਾਫੀ ਬੱਚਿਆਂ ਦੇ ਸਵਾਲ ਸੀਗੇ ਕਿ ਕਿਹੜਾ ਬੱਚਾ PPP ਦੇ ਵਿੱਚ ਸੇਫ ਆ, ਕਿਹੜਾ ਨਹੀਂ ਸੇਫ ਆ, ਕਿਉਂਕਿ ਮੈਂ ਵਿਡਰਾਲ ਦਾ ਵਰਡ ਪਿਛਲੀ ਵੀਡੀਓ 'ਚ ਯੂਜ਼ ਕੀਤਾ ਬੇਟਾ, ਸਾਰਿਆਂ ਵਾਸਤੇ ਨਹੀਂ ਆ, ਤਾਂ ਡਰਨ ਦੀ ਲੋੜ ਨਹੀਂ। ਅੱਜ ਉੱਤੇ ਵੀ ਕਲੈਰਿਟੀ ਦੇਣੀ ਆ ਤੇ ਨਾਲ ਦੀ ਨਾਲ ਜਿਹੜੇ ਬੱਚੇ ਆਲਰੇਡੀ ਉੱਥੇ ਪਹੁੰਚੇ ਹੋਏ ਆ, ਜਿਨ੍ਹਾਂ ਨੇ ਆਲਰੇਡੀ ਜੋ ਵੀ ਇੱਕ Canada ਦਾ ਨਾ ਚੱਲ ਰਿਹਾ ਸੀ ਸਿਨਾਰੀਓ, ਬੱਚਾ ਉੱਥੇ ਜਾ ਕੇ ਕਾਲਜ ਚੇਂਜ ਕਰ ਲੈਂਦਾ, ਮੈਂ ਤਾਂ 2 ਦਿਨ ਵਾਲੇ ਕਾਲਜ 'ਚ ਜਾਣਾ, ਮੈਨੂੰ ਉੱਥੇ ਕੰਮ ਮਿਲ ਜੂ, ਇੱਥੇ ਕੰਮ ਨਹੀਂ ਹੈਗਾ, ਮੈਂ ਦੂਰ ਆ, ਇਹ ਸਾਰਾ ਕੁਝ ਉਹਦੇ ਕਰਕੇ ਹੋਇਆ ਵਾ। ਸੋ ਜੇਕਰ ਤੁਹਾਡੇ ਬੱਚੇ ਨੇ ਕਿਸੇ ਵੀ ਕਾਲਜ ਤੋਂ ਰਿਫੰਡ ਪਾਇਆ ਹੋਇਆ, ਹਜੇ ਤਾਂ Time ਹੈਗਾ, ਰੋਕ ਲਓ ਰਿਫੰਡ। ਮੈਂ ਕਹਿੰਦਾ ਆਪਣੇ ਬੱਚੇ ਨੂੰ ਰੂਬਰੂ ਕਰਾਓ, ਕਿਤੇ ਲੌਂਗ ਟਰਮ ਜੋ ਆਪਣੇ ਫਸ ਨਾ ਜਾਵੇ। ਰੋਕੋ ਬੱਚਿਆਂ ਦੇ ਰਿਫੰਡ, ਉਹ ਜਿੱਥੇ ਪੜ੍ਹ ਰਹੇ ਉਹਨਾਂ ਕੋਲ ਪੜ੍ਹੋ, ਆਪਣੀ ਪੜ੍ਹਾਈ ਕੰਪਲੀਟ ਕਰੋ, ਕਿਉਂਕਿ ਹੁਣ ਜਿੰਨੇ ਸੈਟਲਾਈਟ ਕੈਂਪਸ, PPP campus, ਬੇਟਾ ਪਿਛਲੀ ਵੀਡੀਓ ਦੇ ਵਿੱਚ ਨਾ ਉਹ ਕਈ Colleges ਦੇ ਨਾਮ ਵੀ ਆ ਗਏ ਸੀ, ਲੈਂਬਟਨ, ਮੋਹਾਕ, ਕਈ ਵਾਰੀ ਬੱਚਿਆਂ ਨੂੰ ਲੱਗਾ ਸਾਰਾ ਹੀ ਕਾਲਜ ਹੀ ਹੋ ਗਿਆ। ਨਹੀਂ, ਸੌਰੀ ਬੇਟਾ, ਉਹ ਥੋੜੇ ਸੀਗੇ ਕੈਂਪਸਸ ਗਏ ਆ ਜਿਹੜੇ ਸੈਟਲਾਈਟ ਕੈਂਪਸਸ ਆਪਾਂ ਨੂੰ ਕਹਿ ਰਹੇ ਨੇ। ਇਹ Private ਕਾਲਜ ਨਹੀਂ ਸੀ, ਮੈਂ ਪਹਿਲਾਂ ਹੀ ਕਹਿ ਦੇਵਾਂ, ਪਾਰਟਨਰਸ਼ਿਪ ਸੀਗੀ Private ਕਾਲਜ ਨਾਲ, ਜਿੱਦਾਂ ਆਪਾਂ ਕਹਿੰਦੇ ਫਰੈਂਚਾਈਜ਼ੀਆਂ ਦਿੱਤੀਆਂ ਹੋਈਆਂ, ਉਹ ਸਾਰਾ ਸਿਸਟਮ ਸੀਗਾ। ਬੇਸਿਕਲੀ ਇਹ ਸਾਰੇ Colleges ਕਿਹੜੇ ਆ? ਬਰੈਂਪਟਨ, ਟੋਰਾਂਟੋ ਫੇਵਰੇਟ ਡੈਸਟੀਨੇਸ਼ਨ ਸਾਰੇ ਸਟੂਡੈਂਟਸ ਦੀ ਜਿਹੜੀ ਸੀ ਉਹਨਾਂ ਦੀ ਸੀਗੀ। ਚਲੋ ਹੁਣ ਮੈਂ ਮੁੱਦੇ ਤੇ ਆ ਜਾਵਾਂ। ਪਹਿਲਾਂ ਤਾਂ ਇੱਕ ਮੈਂ ਇਸ ਪੁਆਇੰਟ 'ਤੇ ਰਿਕੁਐਸਟ ਕਰੂੰਗਾ, ਤੁਹਾਡਾ ਹੀ ਫਾਇਦਾ ਵਾ। ਕਈ ਵਾਰੀ ਤਾਂ ਬੱਚੇ ਸਾਨੂੰ ਕਹਿੰਦੇ ਇਹਨਾਂ ਦੀਆਂ ਕਮਿਸ਼ਨਾਂ ਮਰਦੀਆਂ, ਤਾਂ ਬੇਟਾ ਛੱਡ ਕੇ ਦੇਖੋ ਸਾਡੀਆਂ ਕਮਿਸ਼ਨਾਂ ਨੂੰ, ਤੁਹਾਡਾ ਨਾ ਕਿਤੇ ਨੁਕਸਾਨ ਹੋ ਜਾਏ ਤੁਹਾਡੇ ਬੱਚਿਆਂ ਦਾ, ਕਿਉਂਕਿ ਜੇ ਤਾਂ ਜ਼ਿਆਦਾਤਰ ਬੱਚੇ ਇਹਨਾਂ ਕਾਲਜ 'ਚ ਹੀ ਆਉਂਦੇ ਜਿਹੜੇ 19 Colleges ਦੀ ਲਿਸਟ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਨਾ, ਇਹੀ Colleges ਸੀਗੇ ਜਿਹੜੇ ਬੱਚਿਆਂ ਦੇ one of the favourite destination he change ਕਰਕੇ ਇੱਧਰ ਆਉਂਦੇ ਸੀ। ਹੁਣ ਬੱਚਿਆਂ ਨੂੰ ਮੇਨ ਕੈਂਪਸ 'ਚ ਹੀ ਜਾਣਾ ਪੈਣਾ ਵਾ। ਜਿਹੜਾ ਤਾਂ ਮੇਨ ਕੈਂਪਸ ਉਹਦਾ ਹੈਗਾ ਵਾ, ਉੱਥੇ ਕੋਈ ਪ੍ਰੋਬਲਮ ਨਹੀਂ। ਜਿਹੜੇ ਸੈਟਲਾਈਟ ਕੈਂਪਸ ਹੈਗੇ ਨਾ, ਉਹਨਾਂ 'ਚ ਇਹ ਪ੍ਰੋਬਲਮ ਆਈ ਆ। ਹੁਣ ਮੈਂ ਇੱਥੇ ਜਿਹੜਾ ਕਿ ਵਿਡਰਾਲ ਵਰਡ ਯੂਜ਼ ਕੀਤਾ ਸੀਗਾ ਨਾ, ਤੇ ਮੈਂ ਅੱਜ ਉਹਦੇ ਤੇ ਵੀ ਕਲੈਰਿਟੀ ਦੇ ਦੇਵਾਂ। ਪਹਿਲੀ ਗੱਲ ਤਾਂ ਕਿਹੜਾ ਬੱਚਾ ਸੇਫ ਆ? ਜਿਹੜਾ ਬੱਚਾ Canada ਪਹੁੰਚ ਗਿਆ, ਇਹਨਾਂ ਕਾਲਜ 'ਚ ਪੜ੍ਹ ਰਿਹਾ, ਹੀ is safe, ਉਹ ਸੇਫ ਹੈਗਾ ਵਾ। ਜਿਹੜੇ ਬੱਚੇ ਦੇ ਵੀਜ਼ਾ ਆ ਚੁੱਕਾ ਮਈ ਇਨਟੇਕ ਲਈ, ਅਪ੍ਰੈਲ ਲਈ, ਉਹ ਐਨਰੋਲ ਹੋ ਕੇ ਟਰੈਵਲ ਕਰ ਜਾਏਗਾ, ਉਹ ਵੀ ਜਿਹੜਾ ਸੇਫ ਹੈਗਾ। ਸੇਫ ਕਿਹੜਾ ਬੱਚਾ ਨਹੀਂ ਹੈਗਾ? ਕਿਉਂਕਿ ਜਿਹੜੇ ਤਾਂ ਉੱਥੇ ਪਹੁੰਚ ਚੁੱਕੇ, Study Permit ਆਏ ਹੋਏ, ਉਹ ਸਾਰੇ ਸੇਫ ਆ। ਬੱਚੇ ਜਿਹੜੇ ਚੱਲ ਜਾਣਗੇ ਮਈ ਇਨਟੇਕ ਲਈ, ਉਹ ਵੀ ਸੇਫ ਆ। ਸਪਟੰਬਰ ਇਨਟੇਕ ਜਿਹਦੀਆਂ ਕਲਾਸਾਂ 1 ਤਰੀਕ ਤੋਂ ਬਾਅਦ ਸ਼ੁਰੂ ਹੋਣਗੀਆਂ, as per current scenario update, ਜੋ ਵੀ ਕਨਵਰਸੇਸ਼ਨ ਹੋਈ ਆ, ਹਜੇ ਰਿਟਨ ਚ ਨਹੀਂ ਆਇਆ ਚੀਜ਼, ਜੋ ਵੀ ਆਇਆ, ਜਿਹੜੀ 1 ਤਰੀਕ ਤੋਂ ਬਾਅਦ ਪੜ੍ਹਾਈ ਸ਼ੁਰੂ ਹੋਊਗੀ, ਉਹ ਬੱਚਾ ਸੇਫ ਨਹੀਂ ਹੈ। ਤੇ ਅੱਜ ਮੈਂ ਦੱਸ ਦਵਾਂ, ਹਰ ਬੱਚਾ ਐਵੇਂ ਨਾ ਵਿਡਰਾਲ ਪਾਉਣ ਵੇਲੇ, ਕਿਸੇ ਨੇ ਮੈਨੂੰ ਕਮੈਂਟ ਵੀ ਮਾਰਤਾ, ਇਹਨਾਂ ਤੋਂ ਬੱਚੇ ਰਿਫੰਡ ਮੰਗਣਗੇ। ਬੇਟਾ ਉਹਦਾ ਪ੍ਰੋਸੈਸ ਆ ਨਾ, ਪੈਸੇ ਆ, ਇੱਦਾਂ ਥੋੜ੍ਹੇ ਛੱਡ ਦਾਂਗੇ। ਉਹ ਤਾਂ ਜੋ ਵੀ ਪ੍ਰੋਸੈਸ ਆ, ਉਹਨੂੰ ਆਪਾਂ ਨੂੰ ਕੰਟੀਨਿਊ ਕਰਨਾ ਪੈਣਾ ਰਿਫੰਡ ਪਾਲਿਸੀਜ਼ ਨੂੰ। ਬਟ ਵਿਡਰਾਲ ਹਜੇ ਵੇਟ ਕਰਨੀ। ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਅੱਜ ਕਲੈਰਿਟੀ ਜ਼ੋਰ ਪਾ ਕੇ ਕਹਿ ਰਿਹਾ, ਹੋ ਸਕਦਾ ਵਾ Colleges ਆਪਣੇ ਇਨਟੇਕ ਹੀ ਅੱਗੇ ਕਰ ਲੈਣ, ਕਿਉਂਕਿ ਬਥੇਰਾ ਕੁਝ ਹੋ ਜਾਂਦਾ ਵਾ ਇਹ ਚੀਜ਼ਾਂ ਦਾ। ਜੇ ਸਿਰਫ ਇੱਕੋ ਹੀ ਕੰਡੀਸ਼ਨ ਆ, 1 ਸਤੰਬਰ ਤੋਂ ਬਾਅਦ ਤੁਹਾਡੀ ਪੜ੍ਹਾਈ ਜਿਹੜੀ ਕੀ ਆ ਸ਼ੁਰੂ ਨਹੀਂ ਹੋਣੀ ਚਾਹੀਦੀ। ਮੈਂ ਬਾਰ-ਬਾਰ ਕਹਿ ਰਿਹਾ, these are the basic update. Student ਬਹੁਤ ਘਬਰਾਇਆ ਹੋਇਆ, ਡੇਲੀ ਕਲੈਰਿਟੀ ਆਉਣੀ ਹੈ ਇਹਦੇ ਤੇ।
ਕਾਹਲੀ ਅੱਗੇ ਟੋਏ ਵਾਲਾ ਕੰਮ ਨਾ ਕਰ ਬੈਠਿਓ, ਕਿਉਂ ਸਬਰ ਨਾਲ ਚੱਲਾਂਗੇ, ਪੇਸ਼ੈਂਸ ਨਾਲ ਚੱਲਾਂਗੇ, ਜ਼ਰੂਰ ਜਿਹੜਾ ਕਿ ਸਿਰੇ ਲੱਗਾਂਗੇ। ਇਹ ਅਪਡੇਟ ਬੇਟਾ ਮੈਂ ਦੁਬਾਰਾ ਕਹੂੰਗਾ, ਲਿਖ ਕੇ ਦੇਣ ਨੂੰ ਤਿਆਰ ਹਾਂ, ਤੁਹਾਡੇ ਬੱਚਿਆਂ ਦੀ ਇਹ ਜ਼ਿੰਦਗੀ ਬਣਾਏਗਾ। ਨਹੀਂ ਤਾਂ ਜਿਹੜੇ ਕਿ ਨਾ ਕੌਣ ਪੜ੍ਹਨਾ ਚਾਹੁੰਦਾ, ਪੜ੍ਹਾਈ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਇਹ ਉਮਰ ਹੁੰਦੀ ਆ ਨਾ, ਪਰ ਹਰ ਬੰਦਾ ਲੇਟਰ ਔਨ ਲਾਈਫ 'ਚ ਪਛਤਾਉਂਦਾ, ਕਾਸ਼ ਮੈਂ ਉਦੋਂ ਪੜ੍ਹ ਲੈਂਦਾ, ਉਹ ਸਮਾਂ ਆਉਂਦਾ। ਤੇ ਮੈਂ ਤਾਂ ਕਹੂੰਗਾ ਜੇ ਸਾਡੀ ਵੀ ਜ਼ਿੰਦਗੀ ਇਹੀ ਇਹਨਾਂ ਚੀਜ਼ਾਂ ਨੇ ਕਿ ਸਾਨੂੰ ਵੀ ਇਹ ਜਿਹੜਾ ਆਪਣੇ ਜੋ ਸਾਡੀ ਪੜ੍ਹਾਈ ਦਾ Time ਸੀਗੇ, ਸੋ ਮੈਂ ਥੈਂਕਫੁਲ ਆ ਉਹਨਾਂ ਸਾਰਿਆਂ ਦਾ ਬੰਦਿਆਂ ਦੇ ਜਿਹੜੇ ਸਾਨੂੰ ਟਕਰਾਏ, ਜਿਨ੍ਹਾਂ ਨੇ ਸਾਨੂੰ ਮੋਟੀਵੇਟ ਕੀਤਾ, ਹਾਂ ਪੜ੍ਹਾਈ ਦੀ ਜਿਹੜੀ ਕੀ ਆ ਬਹੁਤ ਜ਼ਿਆਦਾ ਵੈਲਿਊ ਹੈਗੀ ਆ। ਸੋ ਅੱਜ ਉਹਨਾਂ ਗੱਲਾਂ ਕਰਕੇ ਜਿਹੜੇ ਕੀ ਆ ਚੀਜ਼ਾਂ ਤੁਹਾਨੂੰ ਸਿਖਾ ਰਿਹਾ ਕਿ ਹਾਂ ਵੀ ਤੁਸੀਂ ਵੀ ਬਚ ਸਕੋ। ਅੱਜ ਮੈਂ ਵੀ ਉਹ ਫਰਜ਼ ਅਦਾ ਕਰ ਰਿਹਾ ਕਿ ਹਾਂਜੀ ਤੁਹਾਨੂੰ ਵੀ ਇਹ ਚੀਜ਼ ਦਾ ਤੁਸੀਂ ਸਾਂਭ ਸਕੋ। ਹੁਣ ਤਾਂ ਕਹਿੰਦੇ ਨੇ ਤਾਂ ਅੱਗੇ ਮਾਪੇ ਕਹਿੰਦਾ ਹੁੰਦਾ ਸੀਗਾ ਕਿ ਪੜ੍ਹ ਲਾ ਕਾਕਾ, ਨਹੀਂ ਤਾਂ ਪਛਤਾਏਗਾ। ਹੁਣ ਕੀ ਸੀਗਾ, ਮਾਪਿਆਂ ਨੇ ਵੀ ਕਿਹਾ, ਸਾਡੇ ਵਰਗਿਆਂ ਨੇ, ਮੇਰੀਆਂ 6 ਮਹੀਨੇ ਪੁਰਾਣੀਆਂ, ਮੈਂ ਕਿਹਾ ਸਾਰੀਆਂ ਵੀਡੀਓ ਕੋਲ ਮੈਂ ਸ਼ੁਰੂ ਤੋਂ ਕਹਿੰਦਾ ਪੜ੍ਹਾਈ ਨੂੰ ਤਵੱਜੋ ਦੇ ਬੇਟਾ, ਪੜ੍ਹਾਈ ਨੂੰ ਤਵੱਜੋ, ਕੰਮ ਨੂੰ ਸਾਰੀ ਉਮਰ ਪਈ ਆ। ਹੁਣ ਅੰਬੈਸੀ ਨੇ ਸਖਤੀ ਕਰ ਲਈ ਆ, ਇਹਦਾ ਫਾਇਦਾ ਹੋਣਾ ਤੁਹਾਡੇ ਬੱਚਿਆਂ ਨੂੰ। ਸੋ ਇਸ ਲਈ ਡਰਨ ਦੀ ਲੋੜ ਨਹੀਂ। ਵਿਡਰਾਅਲ ਵਾਲਾ ਜਿਹੜਾ ਵਰਡ ਯੂਜ਼ ਕੀਤਾ ਸੀ, ਉਹ ਵਰਸਟ ਟੂ ਵਰਸਟ ਸਿਨਾਰੀਓ ਆ, ਸਾਰੀ ਉਹ ਆਪਸ਼ਨ ਆ ਜਦੋਂ ਕੁਝ ਵੀ ਕੋਈ ਜਿਹੜਾ ਹੱਥ ਨਾ ਰਵੇ, ਜਦੋਂ ਸਾਰਾ ਕੁਝ ਹੀ ਹੋ ਜਾਵੇ। ਜੇ ਡਿਲੇ ਹੋ ਗਿਆ, ਸਪਟੰਬਰ ਇਨਟੇਕ ਦੇ ਇਨਟੇਕ ਨਹੀਂ ਲਾਗੇ ਹੋਇਆ, ਤਾਂ ਵਿਡਰਾਅਲ ਕਰਨਾ, ਜੇ ਤੁਹਾਡਾ ਇਹ ਕਾਲਜ ਤੁਹਾਨੂੰ ਮੇਨ ਕੈਂਪਸ ਦੇ ਵਿੱਚ ਟ੍ਰਾਂਸਫਰ ਨਾ ਕਰੇ। ਤੇ ਬੇਸਿਕਲੀ that is ਜ਼ਿਆਦਾਤਰ ਜਿਹੜੀ ਚਾਂਸਸ, ਬਹੁਤ ਜ਼ਿਆਦਾ ਪ੍ਰੋਬੇਬਿਲਿਟੀ ਹੈ Colleges ਨੇ ਤੁਹਾਨੂੰ ਮੇਨ ਕੈਂਪਸ 'ਚ ਟ੍ਰਾਂਸਫਰ ਕਰ ਲੈਣਾ, ਸੋ ਲੋੜ ਨਹੀਂ ਪੈਣੀ। ਸੋ that is the just ਇੱਕ ਸਿਨਾਰੀਓ ਆ, ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਸੋ ਪੇਸ਼ੈਂਸ ਰੱਖੋ, ਮੈਂ ਤਾਂ ਹਰ ਬੱਚੇ ਨੂੰ ਕਹਿੰਦਾ, ਜੇ ਲੋੜ ਪਈ ਤੁਹਾਡੇ ਨਾਲ ਇਸੇ ਮੰਚ ਤੇ ਜ਼ਰੂਰ ਦੱਸਾਂਗੇ। ਸਪੈਸ਼ਲੀ ਪਿਨੈਕਲ ਵਾਲੇ ਸਟੂਡੈਂਟਸ ਬੇਟਾ, ਬਹੁਤ ਵੱਡੇ ਨੰਬਰ ਤੇ ਸਾਡੇ ਸਟੂਡੈਂਟਸ ਵੀ ਹੈਗੇ ਆ, ਲਿਸਟ ਬਣ ਚੁੱਕੀ ਆ, ਸਾਰੇ ਬੱਚਿਆਂ ਦੇ ਨਾਲ ਆਪ ਲੱਗੇ। ਤੇ ਮੈਂ ਹਰ ਬੱਚੇ ਨੂੰ ਕਹਿ ਰਿਹਾ ਡਰਨਾ ਨਹੀਂ ਬੇਟਾ, ਪੇਸ਼ੈਂਸ, ਹਰ ਜ਼ਰੂਰ ਤੁਹਾਡੇ ਨਾਲ ਸਟੈਂਡ ਅੱਜ ਤੱਕ ਲੈਂਦੇ ਆਏ ਆ ਤੇ ਜ਼ਰੂਰ ਤੁਹਾਡੇ ਨਾਲ ਲਵਾਂਗੇ, ਤੋ ਬੇਫਿਕਰ ਰਹੋ। ਫਾਈਲਾਂ ਹੋਲਡ ਤੇ ਹੈਗੀਆਂ। ਅੱਜ ਅਟੈਸਟੇਸ਼ਨ Letter ਦੀ ਵੀ ਮੈਂ ਇਸ ਗੱਲ ਕਰ ਲਵਾਂ ਬੇਟਾ, ਹਜੇ ਇਸ ਚੀਜ਼ ਦਾ ਕਿਸੇ ਨੂੰ ਕਲੈਰਿਟੀ ਨਹੀਂ, what is attestation letter, ਕਦੋਂ ਆਉਣੀ, ਕਿੱਦਾਂ ਆਉਣੀ। ਚਲੋ ਵੇਟ ਕਰਨੀ ਪੈਣੀ ਹੈ ਅਟੈਸਟੇਸ਼ਨ Letter ਦੀ ਵੀ, ਫਾਈਲਾਂ ਹੋਲਡ ਤੇ ਚਲੇ ਗਈਆਂ। ਤੇ ਇੱਕ ਸੁਨੇਹਾ ਅੱਜ ਮੈਂ ਹੋਰ ਦੇ ਦੇਵਾਂ, ਸਪਾਊਸ ਵੀਜ਼ਾ ਵਾਲਿਆਂ ਨੂੰ ਬੜਾ ਆਉਂਦਾ, ਸਰ ਕਿਹੜੇ ਬੱਚਿਆਂ ਨੂੰ ਫਰਕ ਪਊਗਾ, ਜਿਹੜੇ ਉੱਥੇ ਪਹੁੰਚ ਗਏ ਸਪਾਊਸ ਨੂੰ ਬੁਲਾ ਸਕਣਗੇ, ਨਹੀਂ ਬੁਲਾ ਸਕਣਗੇ? ਸਪਾਊਸ ਵੀਜ਼ਾ ਵਾਲੇ ਫਾਈਲਾਂ ਜਲਦੀ ਤੋਂ ਜਲਦੀ ਲਾ ਦਿਓ। ਤਾਂ ਕਹਿ ਰਿਹਾ, ਹਜੇ ਤੇ ਕੋਈ ਡੇਟ ਨਹੀਂ ਆਈ ਕਿ ਕਿਹੜੀ ਡੇਟ ਨੂੰ ਤੁਸੀਂ ਜਿਹੜੀ ਸਪਾਊਸ ਵੀਜ਼ਾ ਉਸ ਤੋਂ ਬਾਅਦ ਫਾਈਲ ਨਹੀਂ ਲਾ ਸਕਦੇ, ਐਲੀਜੀਬਲ ਨਹੀਂ ਹੈਗਾ। ਹਾਂ, ਉਹ ਵੀ ਹਜੇ ਇੱਕ ਕਨਫਿਊਜ਼ਨ ਹੈਗੀ ਆ, ਬਟ ਫਾਈਲਸ ਲਾ ਦਿਓ, ਕਿਉਂਕਿ ਸਪਾਊਸ ਵੀਜ਼ਾ ਦੀ ਫਾਈਲ ਹਜੇ ਲੱਗ ਰਹੀ ਆ, ਉਹਦੇ ਤੇ ਕੋਈ ਡਾਕੂਮੈਂਟ, ਕੋਈ ਖਾਸ ਇਦਾਂ ਦਾ ਡਾਕੂਮੈਂਟ ਨਹੀਂ ਮੰਗਿਆ ਜਾਂਦਾ ਜਿਹੜੀ ਕਿ Study ਵੀਜ਼ਾ ਤੇ ਮੰਗਿਆ ਜਾ ਰਿਹਾ ਡਾਕੂਮੈਂਟ। ਫਾਈਲ ਤੇ Study ਵੀਜ਼ਾ ਦੀ ਵੀ ਲੱਗ ਜਾਣੀ, ਪਰ ਉਹ ਅਟੈਸਟੇਸ਼ਨ Letter ਨਹੀਂ Letter ਲਈ ਫਾਈਲ ਵਾਪਸ ਆ ਜਾਣੀ ਆ। ਤੇ ਸਪਾਊਸ ਵੀਜ਼ਾ ਵਾਲੇ ਮੇਰੀ ਅੱਜ ਇੱਕ ਹਰ ਬੱਚੇ ਨੂੰ ਅਪੀਲ ਆ, ਜੇ ਤੁਹਾਡਾ ਸਪਾਊਸ ਉੱਥੇ ਹੈਗਾ, ਚਾਹੇ ਪਲੱਸ 2, ਗ੍ਰੈਜੂਏਸ਼ਨ, ਵਟਐਵਰ ਜੋ ਕੀਤੀ ਹੈ, ਫਾਈਲ ਲਾ ਦਿਓ, ਕਿਉਂਕਿ ਹਜੇ ਤੱਕ ਡੇਟ ਮੈਂਸ਼ਨ ਨਹੀਂ ਹੋਈ, ਹਜੇ ਤੱਕ ਕਲੈਰਿਟੀ ਨਹੀਂ ਹੋਈ। ਹੋ ਸਕਦਾ ਵਾ, ਹੋਰ ਸਾਡੇ ਕੋਲ ਆਪਸ਼ਨ ਨਹੀਂ ਹੈਗੀ, ਹੋ ਸਕਦਾ ਵਾ ਤੁਹਾਡੀਆਂ ਫਾਈਲਾਂ ਲੱਗੀਆਂ ਹੋਈਆਂ, ਸਹੀ ਸਮੇਂ ਤੇ ਲੱਗੀਆਂ ਹੋਈਆਂ ਤੁਹਾਨੂੰ ਜਿਹੜੀਆਂ ਫਾਇਦਾ ਦੇ ਕੇ ਜਾਣ। ਤੇ ਜਰੂਰ ਸਪਾਊਸ ਵੀਜ਼ਾ ਵਾਲੇ ਵੀ ਆਪਣੀਆਂ ਫਾਈਲਸ ਆ, ਸਾਡੇ ਕੋਲੋਂ ਵੀ ਆ, ਜਿੱਥੋਂ ਵੀ ਤੁਸੀਂ ਲਾਉਣਾ ਚਾਹੁੰਦੇ, ਜਰੂਰ ਆਪਣਾ ਪ੍ਰੋਸੈਸ ਜਿਹੜਾ ਕੰਟੀਨਿਊ ਕਰੋ। ਬਟ ਇੱਕ ਗੱਲ ਯਾਦ ਰੱਖਣੀ ਆ, ਇਹ ਸੋਚ ਕੇ ਲਾਇਓ ਕਿ ਅਖੀਰਲਾ ਮੌਕਾ ਵਾ, ਸ਼ਾਇਦ ਦੁਬਾਰਾ ਮੌਕਾ ਨਾ ਮਿਲੇ, ਤਾਂ ਫਾਈਲ 'ਚ ਕਮੀ ਨਾ ਛੱਡਿਓ। ਤਾਂ ਸਪਾਊਸ ਵੀਜ਼ਾ ਆਪਣੀ ਫਾਈਲ ਜਿੰਨੀ ਛੇਤੀ ਤੁਸੀਂ ਹੋ ਸਕਦਾ ਜਰੂਰ ਤੋਂ ਜਰੂਰ ਲਾਓ। ਹੋਰ ਵੀ ਕੋਈ ਡਾਊਟ ਆ ਬੇਟਾ, ਮੈਸੇਜ ਕਰਦੇ ਰਹੋ ਤੇ ਹਰ ਮੈਸੇਜ ਦਾ ਜਵਾਬ ਆਪ ਦੇ ਰਹੇ। ਇੰਸਟਾਗ੍ਰਾਮ ਤੇ ਵੀ ਸਾਡੇ ਨਾਲ ਜਰੂਰ ਜੁੜੋ। ਬਾਈ ਇੱਕੋ ਗੱਲ ਕਹੂੰਗਾ, ਪੋਜ਼ਿਟਿਵ ਰਹੋ, ਜਿਹੜੀ ਵੀ ਇਹ ਅਪਡੇਟਸ ਆਏ ਆ, ਆਪਣੇ ਆਪ ਨੂੰ ਅਪਡੇਟ ਰੱਖੋ। ਡਿਸੀਜਨ ਲੈਣ ਲਈ ਇੱਕ ਤਰੀ ਕਾਮਲੀ, ਬੜਾ ਠੰਡੇ ਦਿਮਾਗ ਨਾਲ ਸੋਚ ਕੇ ਡਿਸੀਜਨ ਲਓ। ਹਰ ਬੱਚੇ ਨੂੰ ਮਿਲ ਰਹੇ ਆ, ਆ ਕੇ ਮਿਲ ਕੇ ਜਿਹੜਾ ਕਿ ਫੈਸਲਾ ਲਓ। ਕਿਸੇ ਦੇ ਕਹਿਣ ਤੇ ਕਾਹਲੀ ਨਾਲ ਕਦੇ ਆਪਣਾ ਨੁਕਸਾਨ ਨਾ ਕਰਾ ਬਹਿ ਜਿਓ। ਸਤਿ ਸ਼੍ਰੀ ਅਕਾਲ ਜੀ।